ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਬਾਈ ਜੀ ਫੇਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਸੋ ਅੱਜ ਦੀ ਵੀਡੀਓ ਬਠਿੰਡਾ ਸ਼ਹਿਰ ਦੇ ਵਿੱਚ ਲਾਲ ਸਿੰਘ ਨਗਰ ਦੇ ਵਿੱਚ ਤੁਹਾਨੂੰ ਕੋਠੀ ਵਿਖਾਉਣ ਜਾ ਰਹੇ ਹਾਂ। ਸੋ ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਬਣੀ ਹੋਈ ਹੈ। ਸਾਰੀ ਕੋਠੀ ਦੇ ਵਿੱਚ ਪੱਥਰ ਦਾ ਕੰਮ ਬਹੁਤ ਹੀ ਸੋਹਣਾ ਹੋਇਆ ਵੀ ਹੈ। ਪੋਰਚ ਦੇ ਵਿੱਚ ਦੀ ਪੌੜੀਆਂ ਚੜ੍ਹੀਆਂ ਹੋਈਆਂ। ਸੋ ਸਟਾਰਟਿੰਗ ਤੇ ਤੁਸੀਂ ਦੇਖ ਸਕਦੇ ਹੋ ਵਾਸ਼ਰੂਮ ਬਣੇ ਹੋਏ ਆ। ਪੀਓਪੀ ਦਾ ਕੰਮ ਕਰੀਏ, ਡੋਰ ਵਿੰਡੋ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਜਿਹੜਾ ਇਸ ਕੋਠੀ ਦਾ ਜਿਹੜਾ ਕੰਮ ਹੋਇਆ ਵੀ ਹੈ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਵੇਖੀਏ। ਜਿੰਨਾ ਵੀਰ ਭਰਾ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਦਬਾ ਲਿਓ। ਸਾਰਾ ਕੁਝ ਫ੍ਰੀ ਆਫ ਕੋਸਟ ਹੀ ਹੈ ਤੇ ਹੋ ਸਕੇ ਤਾਂ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਇਸ ਵੇਲੇ ਆਪਾਂ ਹੈਗੇ ਲਿਵਿੰਗ ਰੂਮ, ਦੇਖ ਸਕਦੇ ਹੋ ਉੱਪਰ ਜਿਹੜੀ ਆ ਪੀਓਪੀ ਜਿਹੜੀ ਆ ਬਹੁਤ ਹੀ ਵਧੀਆ ਹੋਈ ਵੀ ਆ। ਡੋਰ ਵਿੰਡੋ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਹੋਇਆ ਵੀ ਆ। ਤੇ ਆਜੋ ਫਿਰ ਲੌਬੀ ਦੇ ਵਿੱਚ ਦੀ ਹੁੰਦੇ ਹੋਏ ਦੇਖਦੇ ਹਾਂ ਆਪਾਂ ਇਸ ਘਰ ਦੀ ਜਿਹੜੀ ਆ ਕਿਚਨ, ਬੈੱਡਰੂਮ। ਸੋ ਲੌਬੀ ਵੀ ਦੀ ਜਿਹੜਾ ਅਲੱਗ ਗੇਟ ਦਿੱਤਾ, ਡਰਾਇੰਗ ਰੂਮ ਵੀ ਦੀ ਅਲੱਗ ਗੇਟ ਦਿੱਤਾ। ਤੇ ਆਜੋ ਆਪਾਂ ਦੇਖਦੇ ਹਾਂ, ਇਹ ਹੈਗਾ ਜੀ ਬੈੱਡਰੂਮ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਤਿਆਰ ਹੋਈ ਆ। ਡੇਢ ਸੌ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਬਠਿੰਡਾ ਸ਼ਹਿਰ ਲਾਲ ਸਿੰਘ ਨਗਰ ਦੇ ਵਿੱਚ। ਸੋ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਪੈਂਤੀ ਲੱਖ ਰੁਪਈਆ ਡਿਮਾਂਡ ਰੱਖੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ ਤੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਸੋ baba property ਚੈਨਲ ਤੁਹਾਡੇ ਵਾਸਤੇ ਅਕਸਰ ਹੀ ਇਸ ਤਰ੍ਹਾਂ ਦੀਆਂ ਵੀਡੀਓਜ਼ ਜਿਹੜੀਆਂ ਲੈ ਕੇ ਆਉਂਦੇ ਰਹਿਣਾ। ਸੋ ਆਪਣਾ ਕੰਟੈਂਟ ਜਿਹੜਾ ਇੱਕ ਲਿਮਟਿਡ ਆ। ਸੋ ਜਿਹਨਾਂ ਵੀਰ ਭਰਾਵਾਂ ਨੇ ਘਰ ਖਰੀਦਣਾ ਹੁੰਦਾ ਜਾਂ ਵੇਚਣਾ ਹੁੰਦਾ, ਉਹੀ ਆਪਣੀ ਜਿਹੜੀ ਹੈ ਵੀਡੀਓ ਦੇਖਦੇ ਆ। ਸੋ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀ ਫ੍ਰੀ ਆਫ ਕੋਸਟ ਹੀ ਆ। ਸੋ ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਰਹਿੰਦੀ ਹੈ। ਤੇ ਆਪਾਂ ਅੱਗੇ ਵੀ ਦੇਖਿਆ ਕਿ ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ, ਡਰਾਇੰਗ ਰੂਮ ਆ, ਲੋਬੀ ਆ, ਰਸੋਈ ਦੇ ਵਿੱਚ ਕਬਰਡ ਦਾ ਕੰਮ ਹੋਇਆ ਵੀ ਆ। ਇੱਕ ਬੈੱਡਰੂਮ ਉੱਪਰ ਬਣਿਆ ਹੋਇਆ ਫਸਟ ਫਲੋਰ ਤੇ। ਸੋ ਕਾਫੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਹੈ। ਪੈਂਤੀ ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਤਿੰਨ ਚਾਰ ਫੋਟੋਆਂ ਖਿੱਚ ਕੇ ਤੇ ਘਰ ਦੀ ਡਿਟੇਲ ਸਾਰੀ ਸਾਨੂੰ WhatsApp ਕਰੋ। ਸਾਡਾ WhatsApp number ਇਹ ਡਿਸਪਲੇ ਵਾਲਾ ਹੀ ਹੈ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ।